ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਰਾਮਨੌਮੀ ਨੂੰ ਲੈ ਕੇ ਬਟਾਲਾ ਦੇ ਵਿੱਚ ਅੱਜ ਬਹੁਤ ਹੀ ਭਵਯ ਇੱਕ ਸ਼ੋਭਾ ਯਾਤਰਾ ਸਜਾਈ ਗਈ, ਜਿਸ ਦੇ ਵਿੱਚ ਰਾਜਨੀਤਿਕ ਲੋਕਾਂ ਸਮੇਤ ਭਾਰੀ ਤਾਦਾਦ ਵਿੱਚ ਰਾਮ ਭਗਤ ਵੀ ਹੋਏ ਸ਼ਾਮਲ। ਰਾਮਨੌਮੀ ਦੇ ਸ਼ੁਭ ਮੌਕੇ ਤੇ ਬਟਾਲਾ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ। ਇਸ ਮੌਕੇ ਹਰ ਕੋਈ ਕੇਸਰੀ ਰੰਗ ਦੇ ਵਿੱਚ ਰੰਗਿਆ ਦਿਖਾਈ ਦਿੱਤਾ। ਇਹ ਸ਼ੋਭਾ ਯਾਤਰਾ ਬਟਾਲਾ ਦੀ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਖਜੂਰੀ ਗੇਟ ਵਿਖੇ ਜਾ ਕੇ ਸਮਾਪਤ ਹੋਈ। ਇਸ ਮੌਕੇ ਵੱਖ-ਵੱਖ ਝਾਕੀਆਂ ਅਤੇ ਬੈਂਡ ਪਾਰਟੀਆਂ ਨੇ ਖੂਬ ਰੰਗ ਬੰਨਿਆ। ਇਸ ਸ਼ੋਭਾ ਯਾਤਰਾ ਵਿੱਚ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸੈਰੀ ਕਲਸੀ ਸਮੇਤ ਵਿਧਾਇਕ ਤ੍ਰਿਪਤ ਰਜਿੰਦਰ ਬਾਜਵਾ ਸਮੇਤ ਭਾਰੀ ਤਾਦਾਦ ਵਿੱਚ ਰਾਮ ਭਗਤ ਸ਼ਾਮਲ ਹੋਏ। ਹਰ ਕੋਈ ਰਾਮ ਦੇ ਨਾਮ ਵਿੱਚ ਰੰਗਿਆ ਹੋਇਆ ਸੀ ਤੇ ਬਹੁਤ ਸਾਰੇ ਰਾਮ ਭਗਤਾਂ ਨੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣ ਕੇ ਆਪਣੇ ਆਪ ਨੂੰ ਸ੍ਰੀ ਰਾਮ ਦੇ ਚਰਨਾਂ ਦੇ ਵਿੱਚ ਹਾਜ਼ਰ ਨਾਜ਼ਰ ਕੀਤਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਇਸ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਬਣੇ ਰਹੋ ਇਸੇ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ, ਤਸਵੀਰਾਂ ਦੇਖੋ ਤੇ ਮਨੋਰੰਜਨ ਕਰੋ ਆਪਣੇ ਆਪ ਨੂੰ ਸ੍ਰੀ ਰਾਮ ਦੇ ਨਾਮ ਦੇ ਨਾਲ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਹੋਰ ਵੀ ਖਾਸ-ਖਾਸ ਖਬਰਾਂ ਤੇ ਪ੍ਰੋਗਰਾਮ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਹਰ ਇੱਕ ਪ੍ਰੋਗਰਾਮ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮਨੌਮੀ ਦੇ ਪਵਿੱਤਰ ਉਤਸਵ ਤੇ। ਬਟਾਲਾ ਸਜਿਆ ਹੋਇਆ ਹੈ, ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ, ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਇੱਕ ਆਪਣਾਪਨ, ਚੀਕਾਂ ਕਢਾ ਦੂੰਗਾ। ਜਿੰਨੇ ਮੇਰੇ ਸ਼ਹਿਰ ਵੱਲ ਮਾੜੀ ਨਿਗਾਹ ਰੱਖੀ, ਬਖਸ਼ੂੰਗਾ ਨਹੀਂ, ਐਂਡ ਤੱਕ ਪਿੱਛਾ ਕਰੂੰਗਾ।
ਬਹੁਤ ਚੰਗੀ ਗੱਲ ਆ। ਅੱਜ ਰਾਮ ਨੌਮੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਤੇ ਸਾਰੇ ਦੇਸ਼ ਵਾਸੀ, ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ। ਇਹ ਸੋਚ, ਇਹ ਸਾਂਝ ਬਣੀ ਰਵੇ, ਰਾਮ ਜੀ ਸਭ ਤੇ ਮਿਹਰ ਕਰਨ।
ਅੱਜ ਰਾਮਨੌਮੀ ਦਾ ਪਰਵ ਹਰਸ਼ੋ ਹੁਲਾਸ ਨਾਲ ਮਨਾ ਰਹੇ, ਜਨ ਜਨ ਬਾਹਰ ਆਇਆ ਸੜਕਾਂ ਤੇ ਔਰ ਵੇਖੋ ਸਾਰਾ ਰੰਗ ਭਗਵਾ ਹੋਇਆ ਪਿਆ। ਮੈਂ ਸਾਰੇ ਬਟਾਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ।
ਸਾਰਾ ਕੇਸਰੀ ਰੰਗ 'ਚ ਰੰਗਿਆ ਹੋਇਆ।
ਸਾਰਾ ਸ਼ਹਿਰ ਅੱਜ ਕੇਸਰੀ ਰੰਗ 'ਚ ਰੰਗਿਆ ਹੋਇਆ ਵਾ ਸਾਰਾ।
ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸ਼ਰਾਰਤੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਰਾਰਤੀ ਲੋਕ ਬਾਜ ਆ ਜਾਣ, ਨਹੀਂ ਤੇ ਉਹਨਾਂ ਦਾ ਹਸ਼ਰ ਬੁਰਾ ਹੋਣਾ ਵਾ, ਬੁਰਾ ਹੋਣਾ ਉਹਨਾਂ ਦਾ ਹਸ਼ਰ।
ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹੇਠ ਬਟਾਲੇ ਦੀਆਂ ਤਮਾਮ ਸੋਸ਼ਲ ਆਰਗੇਨਾਈਜੇਸ਼ਨ ਅੱਜ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ। ਅੱਜ ਵੱਖਰੇ ਰੰਗ 'ਚ ਬਿਲਕੁਲ ਜੀ, ਇਹ ਇੱਕ ਨੀ ਵੈਲਫੇਅਰ ਸੁਸਾਇਟੀ ਦੀ ਖਾਸੀਅਤ ਹੈ, ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ।
ਅੱਜ ਪ੍ਰਭੂ ਰਾਮ ਜੀ ਦੀ ਲੀਲਾ ਬਟਾਲਾ ਦੇ ਵਿੱਚ ਹਰ ਗਲੀ, ਹਰ ਮਹੱਲਾ, ਹਰ ਸ਼ਹਿਰ ਰਾਮਮਈ ਹੋਇਆ ਪਿਆ ਹੈ ਔਰ ਪ੍ਰਭੂ ਰਾਮ ਜੀ ਦੇ ਜਨਮ ਦਿਨ ਦੀਆਂ, ਮਹਾ ਮਹਾਂਪੁਰਸ਼ਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ ਔਰ ਸਾਰਾ ਬਟਾਲਾ ਰਾਮਮਈ ਹੋਇਆ ਪਿਆ।
ਅੱਜ ਦਾ ਸ਼ੁਭ ਦਿਹਾੜਾ ਭਗਵਾਨ ਰਾਮ ਦਾ ਰਾਜ ਅਭਿਸ਼ੇਕ ਹੋਇਆ ਸੀ ਔਰ ਇੱਕ ਉਤਸ਼ਾਹ ਵਾਲਾ ਸਾਰੇ ਸਮਾਜ ਵਾਸਤੇ, ਕੋਈ ਕਿਸੇ ਤਰ੍ਹਾਂ ਦਾ ਛੂਆਛਾਤ ਭੇਦਭਾਵ ਨਹੀਂ, ਕੋਈ ਜਾਤ ਪਾਤ ਨਹੀਂ, ਤੋ ਸਾਰਾ ਸਮਾਜ, ਹਿੰਦੂ ਸਮਾਜ, ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਉਤਸਵ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਮਨਾਉਂਦੇ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਵਧਾਈ ਵੀ ਆ। ਸਾਰੇ ਲੋਕ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ 'ਚ ਹੀ ਸ਼ਾਮਲ ਹੋਏ ਨੇ।
ਅੱਜ ਸਾਰਾ ਬਟਾਲਾ ਕੇਸਰੀ ਰੰਗ 'ਚ ਰੰਗਿਆ ਹੋਇਆ।
ਹਾਂ, ਅੱਜ ਸਾਰਾ ਬਟਾਲਾ ਕੇਸਰੀ ਰੰਗ 'ਚ ਰੰਗਿਆ ਦਾ ਔਰ ਬਹੁਤ ਹੀ ਅੱਛਾ ਲੱਗ ਰਿਹਾ ਔਰ ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ।
ਜੈ ਸ਼੍ਰੀ ਰਾਮ।
ਆਪ ਕੁੰਭ ਦੇ ਮੇਲੇ ਤੋਂ ਬਾਅਦ, ਭਗਵਾਨ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਲੋਕਾਂ ਦੇ ਅੰਦਰ ਬਹੁਤ ਜਾਗਰਤੀ ਆਈ ਹੈ। ਲੋਕਾਂ ਨੂੰ ਪਹਿਚਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਬੱਝੇ ਦੇ ਹਾਂ, ਅਸੀਂ ਸਨਾਤਨ ਧਰਮ ਦੀ ਜੈ ਜੈਕਾਰ ਚਾਹੁੰਦੇ ਹਾਂ।
ਸ਼ਹਿਰ ਵਾਸੀਆਂ ਨੂੰ ਜਨਮ ਅ, ਨੌਮੀ ਦੇ ਦਿਹਾੜੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਕਿ ਰਾਮ ਦੀਆਂ ਜਿਹੜੀਆਂ ਸਿੱਖਿਆਵਾਂ ਵਾ ਉਹਨਾਂ ਤੇ ਸਾਰੇ ਅਮਲ ਕਰਨਗੇ, ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ? ਧਰਮ ਤੇ ਇੱਕ ਮਰਯਾਦਾ ਵਾ। ਜੇ ਕਿਸੇ ਵੀ ਸਮਾਜ ਦੇ ਵਿੱਚ, ਕਿਸੇ ਵੀ ਪਰਿਵਾਰ ਦੇ ਵਿੱਚ, ਕਿਸੇ ਵੀ ਧਰਮ 'ਚ ਕੋਈ ਮਰਯਾਦਾ ਤੇ ਉਹ ਧਰਮ ਹੈ। ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਹਾਂ ਸਾਰਾ ਸਮਾਜ, ਤੇ ਇਹਦਾ ਮਤਲਬ ਇਹੋ ਹੀ ਆ ਕਿ ਅਸੀਂ ਰਾਮ ਦੀਆਂ ਜਿਹੜੀ ਸਿੱਖਿਆਵਾਂ ਸੀ, ਮਰਯਾਦਾ 'ਚ ਰਹਿਣਾ, ਉਹ ਤੋਂ ਕੁਝ ਨਹੀਂ ਸਿੱਖਿਆ। ਜੇ ਆਪਾਂ ਮਰਯਾਦਾ 'ਚ ਰਹੀਏ ਜੇ ਤੇ ਰਾਮ ਰਾਜ ਆਪਾਂ ਸਥਾਪਿਤ ਕਰ ਸਕਦੇ ਆ। ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅੱਜ ਦੇ ਦਿਨ ਕਿ ਅੱਜ ਇਹ ਸਹੁੰ ਖਾਈਏ ਰਾਮ ਜਨਮ ਦੇ ਜਨਮ ਦਿਨ ਤੇ, ਰਾਮਨੌਮੀ ਤੇ, ਕਿ ਆਪਾਂ ਸਾਰੇ ਰਾਮ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਰਾਮ ਜਨਮ ਦੀ ਸਥਾਪਿਤ ਕਰਨ ਦੇ ਵਿੱਚ ਕੋਸ਼ਿਸ਼ ਕਰਾਂਗੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੰਗਤਾਂ 'ਚ ਬਟਾਲਾ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ। ਰਾਮਨੌਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਆਪਣਾ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੀਆਂ ਨੇ। ਉਹਦੇ ਵਿੱਚ ਸਾਰੀਆਂ ਕੌਮਾਂ ਦੇ, ਚਾਹੇ ਉਹਦੇ 'ਚ ਮੁਸਲਮਾਨ ਨੇ, ਸਿੱਖ ਨੇ, ਹਿੰਦੂ ਨੇ, ਸਾਰੀਆਂ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਗਤਾਂ ਤੁਹਾਨੂੰ ਨਜ਼ਰ ਆ ਰਹੇ, ਔਰਤਾਂ ਵੀ ਨੇ। ਇਸ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।